اٿي <laughs> ਪਿਆਰੇ ਸਤਿ ਸ੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਸਟਾਰ ਐਸ ਜੀ ਨੂੰ ਚੈਨਲ ਅਮਰਪਾਲ ਭਾਈ ਦੇ ਨਾਲ ਇਸ ਟਾਈਮ ਅਸੀਂ ਕਚਹਿਰੀ ਪਹੁੰਚ ਚੁੱਕੇ ਹਾਂ ਤੇ ਇਲੈਕਸ਼ਨਾਂ ਚੱਲ ਰਹੀਆਂ ਵਾਂ ਤੇ ਸਾਡੇ ਨਾਲ ਵਕੀਲ ਸਾਹਿਬ ਵੀ ਇੱਥੇ ਖੜੇ ਨੇ ਤੇ ਸੀਨੀਅਰ ਵਕੀਲ ਸਾਹਿਬ ਵੀ ਤੇ ਮੈਮ ਵੀ ਨੇ ਆਓ ਗੱਲਬਾਤ ਕਰ ਦਿੰਦਾ ਨਾਲ ਅੱਜ ਜੋ ਇਲੈਕਸ਼ਨ ਹੋ ਰਹੀ ਉਸ ਸੰਬੰਧ ਵਿੱਚ ਕੀ ਕੰਮ ਜਾਂਦੇ ਆਂ ਹਾਂਜੀ ਮੈਮ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਮੈਮ ਜਿਹੜੀ ਅੱਜ ਇਲੈਕਸ਼ਨ ਹੋ ਰਹੀ ਕੀ ਕੰਮ ਜਾਂਦੇ ਨੇ ਇਹ ਇਲੈਕਸ਼ਨ ਸਾਡੇ ਅੱਜ ਕੋਰਟ 'ਚ ਹੋ ਰਹੀ ਹੈ ਪ੍ਰੈਜ਼ੀਡੈਂਟ ਦੀ 올 ਐਗਜ਼ੀਕਟਿਵ ਮੈਂਬਰਸ ਜੁਆਇੰਟ ਸੈਕਟ ਔਰ ਬਹੁਤ ਅੱਛੇ ਤਰੀਕੇ ਨਾਲ ਇਲੈਕਸ਼ਨ ਚੱਲ ਰਹੀ ਹੈ ਸ਼ਾਂਤੀ ਵਾਲਾ ਬਿਲਕੁਲ ਮਾਹੌਲ ਹੈ ਤਾਂ ਬਸ ਸ਼ਾਮ ਨੂੰ 4 ਵਜੇ ਤੱਕ ਹੈਗਾ 1500 ਤੋਂ ਉੱਪਰ ਪੋਲ ਹੋ ਚੁੱਕੀ ਹੈ ਸ਼ਾਮ ਨੂੰ ਦੇਖਣੀ ਹੈ ਹੁਣ ਰਿਜ਼ਲਟ ਦੀ ਵੇਟ ਕਰ ਰਹੇ ਆ ਜੀ ਅਸੀਂ ਇਹ ਸ਼ਾਮ ਨੂੰ ਹੀ ਪਤਾ ਲੱਗੇਗਾ ਆਫਟਰ ਇਲੈਕਸ਼ਨਸ ਅਜੇ ਕੁਝ ਨਹੀਂ ਪਤਾ ਲੱਗਦਾ ਬਾਕੀ ਸਭ ਆਪਣ ਸਭ ਨੇ ਆਪਣਾ ਪੂਰਾ ਜ਼ੋਰ ਲਗਾਇਆ ਹੈ ਕੈਂਡੀਡੇਟਸ ਸਾਰੇ ਵਲੇ ਹੈ ਆਲ ਦੀ ਵੇ ਸਾਰੇ ਕੈਂਡੀਡੇਟਸ ਨੂੰ ਜਿਹੜੇ ਵੀ ਕੰਟੈਸਟ ਕਰ ਰਹੇ ਨੇ ਆਲ ਦੀ ਬੈਸਟ ਹੋਣਾ ਵਾਸਤੇ ਜਰੂਰ ਜਿੱਤੇਗਾ ਥੋੜਾ ਮਾਰਜਿਨ ਹੋਰ ਬਹੁਤ ਫ੍ਰੈਂਡਲੀ ਹੋ ਰਹੇ ਬਹੁਤ ਹੀ ਫ੍ਰੈਂਡਲੀ ਇਲੈਕਸ਼ਨਸ ਨੇ ਥੈਂਕ ਯੂ ਮੈਮ ਥੈਂਕ ਯੂ ਜੀ ਅੱਜ ਵਕੀਲਾ ਜੀ ਨੇ ਰੋਡ 깔 ਲੱਗੀ ਹੋਈਆਂ ਵਾ ਤੁਸੀਂ ਦੇਖ ਸਕਦੇ ਹੋ ਵਿਚਾਰੀ ਦੇ ਵਿੱਚ ਤੇ ਪੱਟੀ ਸਾਹਿਬ ਵੀ ਜਿਹੜੇ ਸਾਹਮਣੇ ਖੜੇ ਆ ਤੇ ਪੱਟੀ ਸਾਹਿਬ ਨਾਲ ਗੱਲ ਕਰਾਂਗੇ ਕੀ ਕਹਿਣਾ ਚਾਹੁੰਦੇ ਆ ਹਾਂਜੀ ਪੱਟੀ ਸਾਹਿਬ ਸਤਿਕਾਰ ਜੀ ਸਤਿਕਾਰ ਐ ਸਰ ਜਿਹੜੀਆਂ ਅੱਜ ਇਲੈਕਸ਼ਨ ਹੋ ਰਹੀਆਂ ਉਸ ਬਾਰੇ ਕੀ ਕਹਿਣਾ ਚਾਹੁੰਦੇ ਆ ਅੱਜ ਬਾਅਦ ਇਲੈਕਸ਼ਨ ਤੇ ਮੈਨੂੰ ਇਹ ਖੁਸ਼ੀ ਹੈ ਕਿ ਮੈਂ ਪਹਿਲੀ ਵਾਰੀ ਅੱਜ ਵੋਟ ਦਿੱਤਾ ਜੀ ਉਹ ਵੀ ਕਹਾਦਾ ਕਿ ਉਹੀ ਮੀਤ ਵਚਿਤ ਹੋਏ ਜਿਹੜਾ ਨੇ ਬਾਰ ਵਾਸਤੇ ਕੰਮ ਕੀਤਾ ਕਿੱਦਾਂ ਦਾ ਲੱਗਦਾ ਕਿ ਅੱਜ ਜਿੱਤ ਦਾ ਜਿਹੜਾ ਸੇਰਾ ਕਿਹਦੇ ਕੋਲ ਪਏਗਾ ਦੇਖੋ ਜੀ ਜਿੱਤ ਦਾ ਸੇਰਾ ਤੇ ਫੋਟੋਸ ਦੇ ਹੱਥ ਹੁੰਦਾ ਸਾਰੇ ਜਿਹਨੇ ਵੀ ਵੋਟ ਪਾਈ ਸਰ ਬਾਹਰ انہوں ਨੇ ਆਪਣੀ ਵੀ ਵੋਟਾਂ ਭੇਜੀ ਮੈਂ ਵੀ ਅੱਜ ਵੋਟਾਂ ਕੋਲ ਭਾਈ ਹੈ ਤੇ ਜਿੰਨੂੰ ਜ਼ਿਆਦਾ ਵੋਟਾਂ ਪੈ ਗਈਆਂ ਉਹਦੇ ਘਾਲੇ ਜੇ ਦਸ਼ਰ ਸਰ ਕਚਰੀ ਵਿੱਚ ਕਾਫੀ ਸਮੱਸਿਆ ਵੀ ਹੈ ਗਿਆ ਪਾਣੀ ਦੀਆਂ ਜਾਂ ਹੋਰ ਵਗੈਰਾ ਵਗੈਰਾ ਕੀ ਕਹਿਣਾ ਚਾਹੋ ਮੈਂ ਉਹ ਹੀ ਕਹਿਣ ਲੱਗਾ ਸੀ ਕਿ ਕੱਲ ਬਾਰਿਸ਼ ਹੋਈ ਹੈ ਤੇ ਅੱਜ ਸਾਰਾ ਅੰਦਰ ਆਉਣਾ ਆਫ ਹੋ ਗਿਆ ਜੀ ਜਿਹੜੇ ਵੀ ਸਾਡੇ ਪ੍ਰੈਜ਼ੀਡੈਂਟ ਬਣ ਗਏ ਜਿਹੜੇ ਸੈਕਟਰੀ ਬਣ ਗਏ ਉਹਨਾਂ ਨੂੰ ਕਹਿ ਰਿਪੀਅਰਸ ਕਰਾਂਗੇ ਕਿ ਤੱਕ ਦਾ ਕੰਮ ਅੰਦਰ ਜਿਹੜਾ ਪਾਣੀ ਦਾ ਨਿਕਾਸ ਠੀਕ ਹੋਵੇ ਜਾਂ ਸੜਕਾਂ ਠੀਕ ਹੋਣ ਉਹ ਕੀ ਹੋਣ ਹੈ ਹਾਰ ਟ੍ਰਾਂਸਪੋਰਟ ਜੀ ਥੈਂਕ ਯੂ ਸਰ ਅਨੀਸਾ ਵੀ ਜਿਹੜੇ ਇੱਕ ਸਾਹਮਣੇ ਨੇ ਫੋਨ ਤੇ ਲੱਗੇ ਹੋਏ ਆ ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਸਾਡੇ ਸੀਨੀਅਰ ਵਕੀਲ ਸਾਹਿਬ ਇੱਥੇ ਬੈਠੇ ਹੋਏ ਆ ਤੇ ਨਾਲੇ ਵੀ ਗੱਲ ਕਰਦੇ ਦੇਖ ਸਕਦੇ ਤੁਸੀਂ ਕਿ ਸਾਰੇ ਵਕੀਲ ਇੱਥੇ ਅੱਜ ਇਲੈਕਸ਼ਨ ਦੇ ਟਾਈਮ ਤੇ ਖੜੇ ਆ ਤੇ ਸਾਰੇਆਂ ਦੇ ਚਿਹਰੇ ਤੇ ਖੁਸ਼ੀ ਜਿਹੜੀ ਹੈ ਕੀ ਅੱਜ ਛਾਈ ਹੋਈ ਹੈ ਤੁਸੀਂ ਦੇਖ ਸਕਦੇ ਹੋ ਫਾਈਨਲੀ ਵੋਟੈਂਡ ਗੁਰਪ੍ਰੀਤ ਸਿੰਘ ਪਨੇਸਰ ਸੀਰੀਅਲ ਨੰਬਰ 2 ਗੁਰਪ੍ਰੀਤ ਸਿੰਘ ਪਨੇਸਰ ਸੀਰੀਅਲ ਨੰਬਰ 2 ਫਾਰ ਦਾ ਪੋਸਟ ਆਫ ਪ੍ਰੈਜ਼ੀਡੈਂਟ ਅੰਡਰ ਸਰ ਬਾਸਰ ਸੈਸ਼ਨ ওকে ਸਰ ਫਾਈਨਲੀ ਵੋਟੈਂਡ ਸਪੋਰਟ ਗੁਰਪ੍ਰੀਤ ਸਿੰਘ ਪਨੇਸਰ ਸੀਰੀਅਲ ਨੰਬਰ 2 ਅਜੂ ਪਤਾ ਲੱਗ ਗਿਆ ਕਿ ਵੋਟ ਕਿਵੇਂ ਪੈਂਦੀ ਹੈ ਹਾਂਜੀ ਮੈਮ ਸਰ ਟੋਕੈਸ਼ ਹਾਂਜੀ ਸਰ ਵਿਕੀ ਮੇਰਾ ਵੋਟ ਫੋਰ ਫੈਕਟਰੀ ਚ ਗੁਰਪ੍ਰੀਤ ਸਿੰਘ ਪਾਵਾ ਵੀ ਪੀ ਲਈ ਵਾਈਸ ਪ੍ਰੈਜ਼ੀਡੈਂਟ ਸਾਲ ਜੀ ਸਤਿਗੁਰ ਜੀ ਕੀ ਕਹਿਣਾ ਚਾਹੂਗੇ ਅੱਜ ਜਿਹੜੇ ਬਲ ਜੀ ਹਰ ਇੱਕ ਜਿਹੜੀ ਫੈਮਿਲੀ ਹੁੰਦੀ ਉਹਦਾ ਕੋਈ ਹੈੱਡ ਹੁੰਦਾ ਅੱਜ ਹੈੱਡ ਵਾਲੀਆਂ ਜਿਹੜੀਆਂ 15-20 ਪੋਸਟਾਂ ਨੇ ਸਾਡੀ ਫੈਮਿਲੀ ਦੀ ਉਹ ਬਣਾ ਰਹੇ ਆ ਕੋਈ ਵੀ ਜਿੱਤੂਗਾ ਉਹ ਲੀਡ ਕਰੇ ਵਧੀਆ ਅਸੀਂ ਵਿਕੀ ਮਹਿਰਾ ਜੀ ਦੀ ਸਪੋਰਟ ਕਰ ਰਹੇ ਆਂ ਦਿਲੋਂ ਕਰ ਰਹੇ ਆਂ ਔਰ ਤੁਨੋਂ ਮਨੋਂ ਤੁਨੋਂ ਵੀ ਕੀਤੀ ਐ ਤੇ ਆਸ ਕਰਦੇ ਆਂ ਕਿ ਉਹ ਜਿੱਤਣ ਔਰ ਜਿਹੜੇ ਬਾਕੀ ਵੀ ਜਿੱਤਣਗੇ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਬਾਾਰ ਲਈ ਕੰਮ ਕਰਦੇ ਰਹੋ ਪਰ ਜੀ ਦੇਖਿਆ ਜਾ ਕਿ ਚੈਰੀ ਵਿੱਚ ਕਾਫੀ ਸਮੱਸਿਆ ਹੈ ਕਿ ਜਿਸ ਤਰ੍ਹਾਂ ਕਿ ਪਾਰਿਸਪੇਸੀ ਪਾਣੀ ਵੀ ਖੜਾ ਵਾਲ ਲੱਗਣ ਵਾਸਤੇ ਵੀ ਦਿੱਕਤ ਆ ਰਹੀ ਆ ਤੇ ਹੋਰ ਹੀ ਸਮੱਸਿਆਵਾਂ ਹੈਗੀ ਕਿ ਚੈਰੀ ਦੇ ਵਿੱਚ ਕੀ ਕਹਿਣਾ ਚਾਹੋ ਦਿੱਕਤਾਂ ਤੇ ਉੱਥੇ ਰਹਿੰਦੀਆਂ ਬੋਡੀ ਹਰ ਸਾਲ ਬਦਲਦੀ ਰਹਿੰਦੀ ਐ ਵੇਖੋ ਇਹ ਕੀ ਕੀ ਕਰਦੇ ਆ ਥੈਂਕ ਯੂ ਸਰ ਥੈਂਕ ਯੂ ਰਕੇਸ਼ ਇਹ ਤੁਸੀਂ ਦੇਖ ਸਕਦੇ ਹੋ ਲੈਣਾ ਲੱਗੀਆਂ ਵਕੀਲਸਰ ਦੀਆਂ ووٹ ਪਾਉਣ ਵਾਸਤੇ ਸਾਰੇ ਤਿਆਰ ਹੋ ਗਿਆ ਤੇ ਕੀ ਲੱਗਦਾ ਭਾਜੀ ਅੱਜ ਦੀ ਜਿੱਤ ਦਾ ਸੀਰੀਅਲ ਨੰਬਰ 7 ਭਾਜੀ ਸੀਰੀਅਲ ਨੰਬਰ 7 ਸੀਰੀਅਲ ਨੰਬਰ 7 1 ਤੋਂ 11 ਸੀਰੀਅਲ ਨੰਬਰ 27 3 3 ਤੋਂ 60 ਕਿਹੜੀ ਜਾ ਰਹੀ ਸਾਰੇ ਤੇਰੇ ਸਾਹਮਣੇ ਆ ਰਹੇ 11 ਨੰਬਰ 11 ਨੰਬਰ 11 ਨੰਬਰ ਜੀ 11 ਨੰਬਰ 11 11 1 ਤੋਂ 11 1000

ਗੁਰਪ੍ਰੀਤ ਸਿੰਘ ਪਨੇਸਰ ਫॉर ਪ੍ਰੈਜ਼ੀਡੈਂਟ ਜਿਆਦਾਤਰ ਆਵਾਜ਼ ਗੁਰਪ੍ਰੀਤ ਨੇਸਰ ਦੀ ਹੀ ਆ ਰਹੀ ਹੈ ਤੇ ਤੁਸੀਂ ਦੇਖ ਸਕਦੇ ਹੋ ਤੇ ਸਾਰੇ ਵਕੀਲ ਜਨਕੀ ਤੇ ਆਪਾਂ ਆਪਣਾ ਸੁਨੀਲ ਜੀ ਆ ਤੇ ਹੋਰ ਵੀ ਅੱਜ ਪੂਰਾ ਜੋਰ ਲੱਗ ਰਿਹਾ ਵਕੀਲਾਂ ਦਾ ਤੇ ਤੁਸੀਂ ਦੇਖ ਸਕਦੇ ਹੋ ਤੇ ਅੱਜ ਪਤਾ ਲੱਗ ਜਾਏਗਾ ਕੌਣ ਜਿੱਤਦਾ ਹੋਆ ਤੇ ਕੌਣ ਹਾਰਦਾ ਹੋਆ ਤੇ ਛੇੜਾ ਜਿਹੜਾ ਵਾ ਮੈਨੂੰ ਮਾਈਕ ਆ ਗਿਆ ਹਾਂਜੀ ਮੈਂ ਸੁਮੇਸ਼ ਸ਼ਰਮਾ ਸਰਵੇਤ ਸ਼ਰਮਾ ਵਾਈਸ ਪ੍ਰੈਜ਼ੀਡੈਂਟ ਲਈ ਪ੍ਰੋਟੈਸਟ ਕਰ ਰਹੇ ਹਾਂ। ਹਾਂਜੀ ਕੀ ਕਹਿਣਾ ਚਾਹੋਗੇ? ਅਮ ਸਰਬਾਰ ਐਸੋ ਕੱਲ ਬੋਲ। ਸਰਬਾਰ ਐਸੋ ਐਸੋਸੀਏਸ਼ਨ ਤੋਂ ਸੁਮੇਸ਼ ਸ਼ਰਮਾ ਜੀ ਵਾਈਸ ਪ੍ਰੈਜ਼ੀਡੈਂਟ ਲਈ ਕੰਕੈਸ ਕਰ ਰਹੇ ਨੇ ਤੇ ਸਾਰਿਆਂ ਨੂੰ ਅਪੀਲ ਹੈ ਜੀ ਕਿ ਵੱਧ ਚੜ ਕੇ ਵੋਟ ਪਾਓ ਤੇ ਸਾਡੇ ਭਰਾ ਨੂੰ ਵਾਈਸ ਪ੍ਰੈਜ਼ੀਡੈਂਟ ਦੀ ਕੁਰਸੀ ਤੇ ਬਿਠਾਓ। ਇਹ ਸਭ ਲੋਕਾਂ ਵਕੀਲਾਂ ਦੇ ਨਾਲ ਹੱਕ 'ਚ ਖੜੇ ਹੋਣ ਵਾਲਾ ਬੰਦਾ ਜੀ ਹਮੇਸ਼ਾ ਹੀ ਕੋਈ ਨਾ ਕੋਈ ਪ੍ਰਤਾਲ ਭੰਗਦਾ ਪਰ ਕਚਹਿਰੀ ਦੇ ਜਿਹੜੇ ਮਸਲੇ ਆ ਗਏ ਆ ਉਹ ਹੱਲ ਨਹੀਂ ਕੀਤੇ ਜਾਂਦੇ ਕੀ ਕਹਿਣਾ ਚਾਹੁੰਦਾ ਨਹੀਂ ਜੀ ਇਸ ਵਾਰੀ ਜਦੋਂ ਸਾਡਾ ਭਰਾ ਵਾਈਸ ਪ੍ਰੈਜ਼ੀਡੈਂਟ ਦੀ ਸੀਟ ਤੇ ਬੈਠੇਗਾ ਸਭ ਤੋਂ ਪਹਿਲੇ ਇਹੀ ਗੱਲ ਲੱਗੀ ਹੈ ਕਿ ਜਿਹੜੇ ਸਾਡੇ ਵੀਰ ਭਰਾ ਪਹਿਣਾ ਨੇ ਉਹਨਾਂ ਦੇ ਸਾਰੇ ਮਸਲਿਆਂ ਨੂੰ ਹੱਲ ਕੀਤਾ ਜਾਏਗਾ ਤੇ ਉਹਨਾਂ ਦੇ ਨਾਲ ਖੜਾ ਆਇਆ ਜਾਏਗਾ ਜੈ ਤਾਂ ਜਿਹੜੇ ਨਵੇਂ ਵੀ ਭੰਦੇ ਆ ਉਹਨਾਂ ਨੂੰ ਵੀ ਮੁਸ਼ਕਲਾਂ ਦਾ ਹੱਲ ਕਰਨਾ ਪਾ ਸਰ ਵਾਈਸ ਪ੍ਰੈਜ਼ੀਡੈਂਟ ਸਰ ਉਹਨਾਂ ਲਈ ਸਾਡਾ ਭਰਾ ਜਿੰਦੀ ਨੂੰ ਰਾਤ ਲਈ ਇੱਕ ਨਾਲ ਲਾ ਕੇ ਖਲੋਤਾ ਰਹੇਗਾ ਜੀ ਥੈਂ ਠੀਕ ਹੈ ਨਾ ਸਰ ਆਵਾਜ਼ ਚੜ ਕੇ ਵੋਟ ਪਾਓ ਸਿਉਬ ਤੋਂ ਬਾਰ ਦੀ ਪ੍ਰਗਤੀ ਔਰ ਸੰਭਾਲ ਦੇ ਲਈ ਇਸ ਕਰਕੇ ਬੋਰਡ ਦੀ ਸਭ ਨੂੰ ਅਪੀਲ ਕਰਦਾ ਜੀ ਠੀਕ ਹੈ ਜੀ ਇਹ ਸਾਡੇ ਸੁਮਿਤ ਸ਼ਰਮਾ ਜੀ ਆਏ ਨੇ ਵੋਟਾਂ ਵਾਸਤੇ ਸਾਰੇ ਕੋਲ ਜਾ ਰਹੇ ਆ ਹਮਿਤ ਸ਼ਰਮਾ ਜੀ ਹਾਂ ਜੀ ਸੁਮਿਤ ਕੀ ਗੱਲ ਹੈ ਸਰ ਵਧੀਆ ਜੀ ਸਭ ਵਧੀਆ ਜੀ ਸਰ ਕਾਈਂਡਲੀ ਬੋਟ ਐਂਡ ਲਕਸ਼ਮੀ ਸਰ ਜੀ ਤੁਸੀਂ ਕੀ ਜਾਂਦੇ ਹੋ ਤੁਹਾਨੂੰ ਕਾਫੀ ਮਸਲੇ ਗਏ ਆ ਜਿਵੇਂ ਕਿ ਨਵੇਂ ਜੂਨੀਅਰ ਵੀ ਆ ਰਹੇ ਆ ਉਹਨਾਂ ਦੇ ਵੀ ਹੈਗੇ ਆ ਕੀ ਕਹਿਣਾ ਚਾਹੋਗੇ ਸਰ ਮੈਂ ਆਪਣੇ ਜੂਨੀਅਰ ਵਾਸਤੇ ਸਭ ਤੋਂ ਵੱਧ ਵਧੀਆ ਤੋਂ ਵਧੀਆ ਕੰਮ ਕਰਾਂਗਾ ਜੋ ਵੀ ਉਹਨਾਂ ਦੀ ਡਿਮਾਂਡਸ ਹੋਣਗੀਆਂ ਸਾਰੀਆਂ ਫੁੱਲਫਿਲ ਕਰਾਂਗਾ ਆਪਣੇ ਸੀਨੀਅਰ ਸਹਿਬਾਨ ਲੇਡੀ ਮੈਂਬਰ ਸਹਿਬਾਨ ਦਾ ਆਸ਼ੀਰਵਾਦ ਦੇ ਨਾਲ ਜੋ ਵੀ ਕੰਮ ਹੋਏਗਾ ਮੇਰੇ ਭੈਣ ਭਰਾਵਾਂ ਨੂੰ ਮੈਂ ਸਾਰੇ ਕਰਕੇ ਦਵਾਂਗਾ ਥੈਂਕ ਯੂ ਵੈਰੀ ਮਚ ਸਾਡੇ ਕਾਉਂਸਲ ਮਿੰਟੂ ਜੀ ਪਹੁੰਚੋ ਇਹ ਆ ਤੇ ਉਹਨਾਂ ਨੇ ਵੀ ਗੱਲ ਕਰਦੇ ਹੋ ਕੀ ਕਹਿਣਾ ਚਾਹੁੰਦੇ ਹਾਂ ਜੀ ਮਿੰਟੂ ਭਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਮਿੰਟੂ ਭਾਈ ਤੁਸੀਂ ਵੀ ਪਹੁੰਚੇ ਆ ਅੱਜ ਵਕੀਲਾਂ ਦੀ ਜਿਹੜੀ ਇਲੈਕਸ਼ਨ ਹੋ ਰਹੀ ਹੈ ਅੱਜ ਜੇ ਤਾਂ ਹਾਰ ਦਾ ਪਤਾ ਲੱਗ ਜਾਵੇ ਕੀ ਕਹਿਣਾ ਚਾਹੁੰਦੇ ਹੋ ਨਹੀਂ ਮੈਂ ਪਹੁੰਚਿਆ ਨਹੀਂ ਮੈਂ ਆਪਣੀ ਵੋਟ ਪੋਲ ਕਰਨ ਆਇਆ ਹਾਂ ਅਸਲ ਵੋਟ ਪੋਲ ਹਾਂ ਜੀ ਕੀ ਕਹਿਣਾ ਚਾਹੁੰਦੇ ਨਹੀਂ ਵਧੀਆ ਇਲੈਕਸ਼ਨ ਚੱਲ ਰਹੀ ਹੈ ਜੀ ਹਰ ਇੱਕ ਦਾ ਆਪਣਾ ਰਾਈਟ ਆ ਸਾਡੇ ਵਕੀਲ ਸਾਹਿਬਾਨਾਂ ਦਾ ਅਗਰ ਸਰ 12 ਸੈਸ਼ਨ ਦੀ ਚੋਣ ਹੋ ਰਹੀ ਆ ਵਾਕਫ ਹੋ ਗੋਟਰਾਂ ਦੇ ਗੱਲ ਦੇਗਾ ਜਿੰ ਖੋਰ ਵਿੱਚ ਜਿਹੜੇ ਦੇਖੀ ਹੁਣ ਬਾਹਰ ਹੈਗਾ ਦੇਖੇ ਕੋਈ ਗੱਲ ਨਹੀਂ ਖੋਰ ਵਿੱਚ ਜਿਹੜੇ ਇੱਥੇ ਖੜੇ ਨੇ ਤੁਸੀਂ ਦੇਖ ਸਕਦੇ ਹੋ ਖਾਲਸਾ ਸੰਸਥਾ ਦੇ ਵਾਹਿਗੁਰੂ ਜੀ ਕਾ ਖਾਲਸਾ ਐਸੇ ਰਮ ਸਾਡੇ ਨਾਲ ਮੌਜੂਦ ਨੇ ਗੁਰਬੀ ਭਾਜੀ ਜੀ ਉਹਨਾਂ ਨਾਲ ਗੱਲ ਕਰਦੇ ਆ ਅੱਜ ਇਲੈਕਸ਼ਨ ਦੇ ਵਿੱਚ ਉਹ ਵੀ ਖੜੇ ਕੀ ਕਹਿਣਾ ਚਾਹਦੇ ਸੱਚ ਕਾਲ ਸੱਚ ਕਾਲ ਭయ్యా ਜੀ ਅੱਜ ਸਾਰੇ ਲੋਕੀਂ ਤੁਹਾਡੇ ਹੱਥ 'ਚ ਬੋਲ ਰਹੇ ਕੀ ਕਹਿਣਾ ਬਹੁਤ ਜ਼ਿਆਦਾ ਪ੍ਰਭਾਵ ਲੋਕਾਂ ਨੂੰ ਨਵੇਂ ਚਿਹਰੇ ਨੂੰ ਲਿਆਉਣਾ ਚਾਹੁੰਦੇ ਨੇ ਅੰਮ੍ਰਿਤਸਰ ਬਾੜ ਦੇ ਲੋਕ ਬਹੁਤ ਜਿਆਦੀ ਖੁਸ਼ੀ ਆ ਲੋਕਾਂ ਦੇ ਵਿੱਚ ਵੀ ਨਵਾਂ ਚਿਹਰਾ ਆ ਰਿਹਾ ਹੈ ਕਮਰਸਰਪੁਰ ਨੂੰ ਲੀਡ ਕਰਨ ਜਾ ਰਿਹਾ ਹੈ ਮੈਂ ਸਾਰੇ ਵੋਟਰਾਂ ਦਾ ਬਹੁਤ ਧੰਨਵਾਦ ਕਰਦਾ ਥੈਂਕ ਯੂ ਸਾਰਿਆਂ ਨੂੰ ਚਲੋ ਪੈਸਾ ਚਲੋ ਪੈਸਾ ਜਿਲ੍ਹਾ ਦੇ ਤੁਹ ਬਹੁਤ ਵਧੀਆ ਲੱਗ ਰਿਹਾ ਹੈ ਜੀ ਸਾਰੇ ਇਲੈਕਸ਼ਨ ਜਿਹੜਾ ਕਿ ਬੜਾ ਸਾਹਸ ਉਤਰਾ ਤੇ ਬਹੁਤ ਹੀ ਜਿਹੜਾ ਕਿ ਕੋਆਪਰੇਟਿਵ ਜਿਹੜਾ ਕਿ ਇਲੈਕਸ਼ਨ ਹੋ ਰਿਹਾ ਹੈ ਤੇ ਕਿਸੇ ਦਾ ਕੋਈ ਇਹੋ ਜਿਹਾ ਕੋਈ ਸ਼ੋਸ਼ਰਾਪਾ ਜਾਂ ਨਹੀਂ ਹੋ ਰਿਹਾ ਬਹੁਤ ਹੀ ਵਧੀਆ ਲੱਗ ਰਿਹਾ ਕਿ ਜਿਹੜੇ ਕਿ ਆਪਣੀ ਜਿਹੜੀ VOTING ਜਿਹੜੀ ਕਿ ਬਹੁਤ ਹੀ ਵਧੀਆ ਤਰੀਕੇ ਨਾਲ ਨਿਭਾ ਰਹੇ ਨੇ ਸਾਡੇ ਇੱਥੇ ਸਾਰੇ ਅੱਜ ਜਿਹੜਾ ਜਿੱਤ ਦਾ ਸਿਹਰਾ ਵਕਰੇ ਗਲਪੋ ਇਹ ਦੇਖੋ ਜੀ ਇਹ ਪਰਮਾਤਮਾ ਹੱਥ ਹੈ ਜੀ ਸਭ ਵੀਰ ਭਰਾ ਨੇ ਜੀ ਕਦੀ ਕਿਸੇ ਨੂੰ ਕੁਝ ਨਹੀਂ ਕਹਿ ਸਕਦੇ ਕਿ ਇਹ ਕਿਹੈਸਾ ਰਾਕਿਸ ਦੇ ਪਈਗਾ ਦੋ ਪਰਮਾਤਮਾ ਬਖਸ਼ੇ ਆਪਣੇ ਬਖਸ਼ਣਾ ਆ ਰਹੇ ਹੈ ਥੈਂਕ ਯੂ ਦਸੋ ਹਾਂ ਜੀ ਅੱਜ ਇਲੈਕਸ਼ਨ ਹਾਂਜੀ ਸਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਲੈਕਸ਼ਨ ਜਿਹੜੀ ਕੰਟੈਸਟ ਹੋ ਰਹੀ ਹੈ ਤੇ ਸਾਰੇ ਕੈਂਡੀਡੇਟ ਆਪਣਾ ਆਪਣਾ ਪੂਰਾ ਯੋਗਦਾਨ ਲਾ ਰਹੇ ਨੇ ਤੇ ਸਾਰੇ ਕੈਂਡੀਡੇਟ ਅੱਗੋਂ ਇਲੈਕਟ ਹੋ ਗਏ ਬਾਹਰ ਦੀ ਵੈਲਫੇਅਰ ਵਾਸਤੇ ਆਪਣਾ ਆਪਣਾ ਪੂਰਾ ਪੂਰਾ ਯੋਗਦਾਨ ਪਾਉਣਗੇ ਜੂਨੀਅਰ ਦੀ ਸਰ ਸਭ ਤੋਂ ਵੱਡੀ ਸਮੱਸਿਆ ਵਾ ਕਿ ਇੱਥੇ ਚੈਂਬਰਸ ਦੀ ਥੋੜੀ ਜਿਹੀ ਦਿੱਕਤ ਹੈ ਠੀਕ ਹੈ ਜਿਹੜਾ ਵੀ ਪ੍ਰੈਜ਼ੀਡੈਂਟ ਹੈ ਉਹ ਤੋਂ ਜੂਨੀਅਰਸ ਨੂੰ ਇਹੋ ਹੀ ਉਮੀਦ ਹੈ ਕਿ ਉਹਨਾਂ ਵਾਸਤੇ ਚੈਂਬਰ ਦਾ ਅਰੇਂਜਮੈਂਟ ਕੀਤਾ ਜਾਵੇ ਕਾਫੀ ਹੈ ਗਏ ਤੇ ਜੰਮੀ ਆਂ ਜਨਤ ਤੇ ਨੰਗਰ ਦੀ ਉੱਤੇ ਆ ਸਰ ਕਾਫੀ ਸੁਧਾਰ ਕਾਫੀ ਸੁਧਾਰ ਵੀ ਕੇ ਟੰਡ ਪ੍ਰੈਜ਼ੀਡੈਂਟ ਸਾਹਿਬ ਨੇ ਕਰਵਾਏ ਆ ਪਿੱਛੇ ਵੀ 4-5 ਸਾਲ ਬਰੀ ਉਹ ਰਹੇ ਨੇ ਤੇ ਅੱਗੇ ਵੀ ਉਹਨਾਂ ਤੋਂ ਉਮੀਦ ਆ ਕਿ ਉਹ ਕਰਦੇ ਰਹਿਣਗੇ ਕੀ ਉਹ ਮੰਦੀ ਮੰਦੀ ਅਲੱਗ ਜੀ ਸਰ ਕਿਰਪਾ ਕਰਕੇ ਟੈਕਸਿਸੀ ਨੂੰ ਮੋੜ ਕੇ ਜਾਓ ਜਾਓ ਟੈਕਸਿਸੀ ਨੂੰ ਮੋੜ ਕੇ ਜਾਓ ਸਰ ਕਿਰਪਾ ਕਰ ਉਹ ਨਾ ਤੁਹਾਨੂੰ ਜਾ ਤੁਰ ਜਾ ਉਹ ਇੱਦੀ ਇੱਦੀ ਸੁਣਾ ਕਾਲਾ ਮੇਰੀ ਤੁਰ ਜਾ ਦੇਖੋ ਇੱਧਰ ਨਹੀਂ ਭਾਈ ਜਾਨ ਯਾਰ ਚੱਲ ਹੈਲੋ ਸੋ ਸਸਕਾਲ ਜੀ ਅੱਛਾ ਸਸਕਾਲ ਜੀ ਸਰ ਜਿਸ ਤਰ੍ਹਾਂ ਕਿ ਅੱਜ ਬਾਰਿਸ਼ ਦੇ ਸੀਜ਼ਨ ਦੀ ਅੱਜ ਇਲੈਕਸ਼ਨ ਹੋ ਰਹੀ ਆ ਤੇ ਪ੍ਰਧਾਨ ਖੋਣ ਵਾਸਤੇ ਕਾਫੀ ਉਤਸ਼ਾਹਿਤ ਨੇ ਵਕੀਲ ਵਗੈਰਾ ਜੂਨੀਅਰ ਤੇ ਸੀਨੀਅਰ ਵੀ ਤੇ ਆਪ ਕਾਫੀ ਪੁਰਾਣੇ ਵਕੀਲ ਹੈਗੇ ਸੀਨੀਅਰ ਹੈਗੇ ਜੀ ਕੀ ਕਹਿਣਾ ਚਾਹੁੰਦੇ ਸਭ ਤੋਂ ਪਹਿਲਾਂ ਆਪਣਾ ਨਾਮ ਜੀ ਦੱਸੋ ਇਹ ਮੇਰਾ ਨਾਮ ਜੀ ਮੋਹਨ ਸਿੰਘ ਬੰਬਰਾ ਮੈਂ ਇੱਥੇ ਸੀਨੀਅਰ ਐਡਵੋਕੇਟ ਹਾਂ ਫਾਰ ਦਾ ਲਾਸਟ 43 ਇਅਰ ਆਈ ਐਮ ਡੂਇੰਗ ਪ੍ਰੈਕਟਿਸ ਹੇਅਰ ਇਨ ਅਮਰਸਰ ਔਰ ਬੜਾ ਅੱਛਾ ਡੈਮੋਕ੍ਰੈਟਿਕ ਸੈਟਅਪ ਹੈ ਔਰ ਇਲੈਕਸ਼ਨਾਂ ਬੜੀਆਂ ਠੀਕ ਠਾਕ ਹੋ ਰਹੀਆਂ ਨੇ ਇਹ ਕੈਂਡੀਡੇਟਸ ਵੀ ਬੜੇ ਅੱਛੇ ਨੇ ਔਰ ਜਿਹੜੇ ਵੀ ਸਿਲੈਕਟ ਹੋਣਗੇ ਨੇਚਰਲੀ ਉਹ ਵਕੀਲ ਸਾਹਿਬਾਨ ਉਹ ਸਹੀ ਬੰਦੇ ਨੂੰ ਚੁਣਨਗੇ ਔਰ ਮੈਨੂੰ ਬੜੀ ਖੁਸ਼ੀ ਹੈ ਕਿ ਇੱਕ ਡੈਮੋਕ੍ਰੈਟਿਕ ਸੈਟਅਪ ਦੇ ਥੱਲੇ ਇਹ ਅਮਰਸਰ 바ਰ ਐਸੋਸੀਏਸ਼ਨ ਦੀ ਇਲੈਕਸ਼ਨ ਹੋ ਰਹੀਆਂ ਬੜੀਆਂ ਫੇਅਰ ਐਂਡ ਫੇਅਰ ਹੋ ਰਹੀਆਂ ਨੇ ਔਰ ਜੋ ਹਾਂ ਵਕੀਲਾਂ ਦੇ ਵਿੱਚ ਬੜਾ ਉਤਸ਼ਾਹ ਹੈ ਔਰ ਵਕੀਲ ਸਾਹਿਬਾਨ ਸਾਰੇ ਬੜੇ ਰੈਗੂਲਰਲੀ ਔਰ ਬੜੇ ਉਤਸ਼ਾਹ ਨਾਲ ਇਸ ਚ ਪਾਰਟਿਸਿਪੇਟ ਕਰਨੇ ਥੈਂਕ ਯੂ ਜੀ ਓਕੇ

Who is going to handle the problem? Sir, please, put number 7 as an executive. Thank you very much. Uh, uh, you all are uh, the welcome uh, uh, to um, Basically, Amritsar election, meaning thereby we are supposed to manage. Manage the task, manage the executive worker, manage the each and every problem, manage the regular worker for the Amritsar Bar Association for each and every layers. prominently who are newcomers whatsoever that's why amritsar bar association takes and conducts the election on part of sir please kindly like, sir vote 13, 13 serial number 13. 13. okay okay, okay. okay. sir please te shehar sahib pahunch gaye hai vote paan vaste sariyan vote lane paan ਹਾਂ ਜੀ ਸਾਹਿਬ ਕੀ ਕਹਿਣਾ ਚਾਹੁੰਦੇ ਹੋ ਤੇ ਬੇਸਿਕਲੀ ਆਈ ਵਿਲ ਹੈਵ ਟੂ ਸੇ ਕਿ ਦੈਟ ਥਿਸ ਇਜ਼ ਦਾ ਮੈਨੇਜਮੈਂਟ ਪਾਰਟ ਆਨ ਪਾਰਸਲ ਆਨ ਪਾਰਟ ਆਫ ਈਚ ਐਂਡ ਇਵਰੀ ਐਡਵੋਕੇਟ ਬਿਕੋਜ਼ ਐਡਵੋਕੇਟਸ ਆਰ ਇੰਚਰ ਐਕਚੁਅਲੀ ਐਕਚੁਅਲ ਪਰਸੋਨੈਲਿਟੀਜ਼ ਹੂ ਆਰ ਗੋਇੰਗ ਟੂ ਇਲੈਕਟ देयर ਬੋਡੀ ਨੋਡ ਐਂਡ ਅਮਰitsar ਬਾਰ ਐਸੋਸੀਏਸ਼ਨ ਅਮਰitsar ਬਾਰ ਐਸੋਸੀਏਸ਼ਨ ਬਿਗ ਵਨ ਬਾਰ ਵਨ ਆਫ ਦੀ ਪੰਜਾਬ ਗ੍ਰੇਟੈਸਟ ਬਾਰ ਐਂਡ ਦੈਟਸ ਵਾਈ ਥਿਸ ਕਾਈਂਡ ਆਫ ਇਲੈਕਸ਼ਨ ਇਜ਼ ਵੈਰੀ ਪ੍ਰੋਮਿਨੈਂਟ ਫਾਰ ਦੀ ਫਰਦਰ ਅੰਸ ਆਫ ਵੈਰੀ ਗੁੱਡ ਵਰਕ ਹੂ ਵੀ ਆਰ ਸਪੋਰਟਿੰ

ओके क्या बात है क्या बात क्या बात है जूनियर एडवोकेट्स आर फ्यूचर यू मे से दीज आर द ऑफ द अमृतसर बार एसोसिएशन बिकॉज़ दिस इज द ट्रेंड ऑफ द यूनिवर्सल दैट द न्यू आर सपोज टू कम बिकम ओल्डर एंड ओल्डर द अगेन न्यू आर सपोज टू कम दैट्स व्हाई आई मे से न्यू एंड यंगर एडवोकेट्स आर आवर हियर They can be said uh, with we with your war and sports sir can Yeah, you of course. Uh, you must be. Uh, today election this is a very prominent day because we are going to elect the intellectual the advocates are going to elect a prominent body for the furtherance for the work of amritsar Bar Association. That's why it is to be seen by very intellectual eyes on ਜੀ ਕਦੇ ਵੋਟ ਪਾ ਲਓ 2 ਮਿੰਟ ਬਚੇ ਸੁਰੂਪਾ ਕਿਥੇ ਗਿਆ ਮੈਮ ਕੀ ਕਹਿਣਾ ਚਾਹੁੰਦੇ ਤੁਸੀਂ ਤੁਹਾਡੇ ਪੈਰ ਤੇ ਛੱਟ ਵੀ ਲੱਗੀ ਪਰ ਤੁਸੀਂ ਵੋਟ ਪਾ ਕੋਈ ਗੱਲ ਨਹੀਂ ਬਿਕੋਜ਼ ਮੇਰੇ ਸੀਨੀਅਰ ਦੀ ਡੈਡੀਕੇਸ਼ਨ ਹੀ ਇੰਨੀ ਸਾਨੂੰ ਮਿਲੀ ਹੋਈ ਆ ਅੱਜ ਅਸੀਂ ਉਹਨਾਂ ਨੂੰ ਜਿੱਤੋਂ ਪਿੱਛੇ ਕੁਝ ਵੀ ਕਰ ਸਕਦੇ ਹਾਂ ਦੇਰਾਂ ਤੱਕ ਕਿ ਮਿਹਨਤ ਕੀਤੀ ਔਰ ਛੱਟ ਸੂਟ ਸਾਡੇ ਲਈ ਮੈਟਰ ਨਹੀਂ ਕਰਦੀ ਉਹ ਜਿੱਤ ਜਾਣਗੇ ਸਾਡੇ ਸਭ ਕੁਝ ਹੀਲ ਹੋ ਜਾਣਾ ਤੁਹਾਡਾ ਇੱਕ ਵਾਰੀ ਥੈਂਕ ਯੂ ਤੁਹਾਡਾ ਨੰਬਰ ਜਿਸ ਤੱਕੀ ਵੋਟਾਂ ਦਾ ਟਾਈਮ ਚਲ ਗਿਆ ਵੋਟਾਂ ਪੈ ਚੁੱਕੀਆਂ 4 ਉੱਪਰ ਟਾਈਮ ਹੋ ਗਿਆ ਵਾ ਤੇ ਸਾਡਾ ਸਭ ਮੂਡ ਪਾ ਕੇ ਅੰਦਰ ਆ ਗਏ ਆ ਤੇ ਉਹਨਾਂ ਨੇ ਗੱਲ ਕਰਦੋ ਕੀ ਕਰਨਾ ਚਾਹੁੰਦੇ ਹਨ ਸਾਡੇ ਸਾਬ ਕੋਈ ਮੂਡ ਪਾ ਕੇ ਅੰਦਰ ਕੀ ਕਰਦੇ ਬੇਸਿਕਲੀ ਆਈ ਊਡ ਹੈਵ ਟੂ ਸੇ ਦੈਰ ਵਾਜ਼ ਵੇਰੀ ਪ੍ਰੋਮਿਨੈਂਟ ਐਡਮਿਨਿਸਟ੍ਰੇਟਿਵ ਵਰਕ ਔਨ ਪਾਰਟ ਆਫ ਦੀ ਰਿਟਰਨਿੰਗ ਆਫੀਸਰ ਮਿਸਟਰ ਜੋਸ਼ੀ and they have directed to the administration and the police department who has conducted very well atmosphere inside and outside. This election took place up to the 4 p.m. very peacefully because this is the election of the intellectual personality, the advocates. Advocates meaning thereby the prominent persons of the society, prominent persons of the legal mind. That's why there was administration very good prominent administration on part of Amritsar Bar Association on the direction of present returning officers team. I use the word team. <laughs> Uh, this election is very peaceful, and uh, this is an uh, election on part of the intellectual actual advocates, uh, and uh, this has been conducted, and uh, this executive body and this official visitor have would have to do the work for one year for the welfare, for the executive work, for the legal work, for each and every work, for the public work, each and every to make the very good atmosphere of, on part of the legal layers, legal mental, legal minds, legal Advocates regarding each and every atmosphere covering whole of the amritsar because amritsar is connected with the bar council punjab and haryana high court and again we are further connected with the supreme court of india bar council and yet we may say that this amritsar bar association can be said that part and parcel of the un because there is a chain intellectual personalities advocates